가요 <laughs> ਲੜਾਈ ਗੁਰ ਪਰਸਾਦ ਨਾਮਕ ਮਤ ਪਾਈ ਗੁਰ ਪਰਸਾਦ ਨਾਮਕ ਮਤ ਪਾਈ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਮਿਲ ਸ੍ਰੀ ਵਾਹਿਗੁਰੂ ਜੀ ਜੈਤ ਸ੍ਰੀ ਮਹਾਲਾ ਪੰਜਵਾਰਸ ਲੋਕਾਣਾ ੴ गुरपर स्लोका आदपूर्ण मदपूर्ण अन्तपूर्ण परमेश्वर है ਸਿਮਰੰਤ ਸੰਤ ਸਰਵਤਰ ਰਵਣ ਨਾਨਕ ਅਗਨਾਸਨ ਜਗਦੀਸੁ ਰਹਿ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰ ਹੈ ਸਮਰੰਤਾ ਸੰਤ ਸਰਵ ਉੱਤਰ ਰਮਣ ਨਾਨਕ ਅਗਨਾਸਨ ਜਗਦੀਸ਼ ਰਹਾ ਵੇਖਣਾ ਸੁਨਣਾ ਸੁਨਾਵਨ ਮਨ ਮੈਂ ਗੜੜਿਆ ਸਾਚ ਉਰ ਰਹਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚ ਪੋੜੀ ਹਰ ਏਕ ਨਰੰਜਨ ਗਾਈ ਹੈ ਸਭ ਅੰਤਰ ਸੋਈ ਕਾਰਣ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਕੇ ਨਮਾਥਾ ਪੁਠਾਪਾ ਦਾ ਤਿਸ ਬਿਨ ਨਹੀਂ ਕੋਈ। ਖੰਡ ਬਰਹਿ ਮੰਡ ਪਾਤਾਲ ਦੀਪ ਅਰਵੇ ਆ ਸਭ ਲੋਈ ਜਿਸ ਆਪ ਬੁਜਾਏ ਸੋ ਬੁਝਸੀ ਨਿਰਮਲ ਜਨ ਸੋਈ ਖੰਡ ਬਰਹਿ ਮੰਡ ਪਾਤਾਲ ਦੀਪ ਰਬਿਆ ਸਭ ਲੋਈ ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ